ਸੋ ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਤੁਹਾਨੂੰ ਇੱਕ ਹੋਰ ਗੱਲ ਸੁਣਾਉਣਾ, ਕਹਾਵਤ ਇੱਕ ਰਾਜੇ ਮਹਾਰਾਜਾ ਵੇਲੇ ਦੀ ਪੁਰਾਣੀਆਂ। ਪਹਿਲਾਂ ਕਹਾਵਤਾਂ ਬਹੁਤ ਜੁੜੀਆਂ ਹੁੰਦੀਆਂ ਰਾਜੇ ਮਹਾਰਾਜੇ ਨਾਲ। ਸੋ ਇਹਦੇ ਵਿੱਚੋਂ ਆਪਾਂ ਤੁਹਾਨੂੰ ਗੱਲ ਸੁਣਾਉਣੇ ਆ। ਤੇ ਕਹਿੰਦੇ ਵੀ ਸਿਆਣਿਆਂ ਦੀਆਂ ਕਹਾਵਤਾਂ ਹੁੰਦੀਆਂ ਵੀ ਜਿਹੜਾ ਕਹਿੰਦੇ ਵੀ ਜੋ ਕੁਝ ਵੀ ਹੁੰਦਾ ਉਹ ਚੰਗਾ ਹੀ ਹੁੰਦਾ ਹੈ। ਜੇ ਆਪਾਂ ਕੋਈ ਮਾੜਾ ਹੋ ਜਾਏ ਤਾਂ ਆਪਾਂ ਕਹਿੰਦੇ ਵੀ ਮਾੜਾ ਹੋ ਗਿਆ ਨਾ, ਤੇ ਪਰ ਸਿਆਣੇ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਸਿਆਣੇ ਕਹਿੰਦੇ ਹੁੰਦੇ ਸੀ ਵੀ ਜੋ ਕੁਝ ਵੀ ਹੁੰਦਾ ਚੰਗੇ ਲਈ ਹੁੰਦਾ। ਜੇ ਆਪਣਾ ਕੋਈ ਨੁਕਸਾਨ ਹੋ ਗਿਆ, ਆਪਣਾ ਘਾਟਾ ਪੈ ਗਿਆ ਆਪਾਂ ਨੂੰ ਕਿਸੇ ਤਰ੍ਹਾਂ ਦਾ ਨਾ, ਤੇ ਬਣਦਾ ਕੰਮ ਜਿਹੜਾ ਕੋਈ ਆਪਣਾ ਵਿਗੜ ਗਿਆ, ਤਾਂ ਉਹ ਫਿਰ ਆਪਾਂ ਉਹਦੇ 'ਤੇ ਅਫਸੋਸ ਜਿਹਾ ਜ਼ਾਹਰ ਕਰਨ ਲੱਗ ਜਾਂਦੇ ਹਾਂ ਅਤੇ ਕਹਿ ਦਿੰਦੇ ਹਾਂ, ਆਪਣੀ ਸੋਚ ਜਿਹੜੀ ਹੋ ਜਾਂਦੀ ਹੈ ਵੀ ਉਹ ਨੈਗੇਟਿਵ ਹੋ ਜਾਂਦੀ ਹੈ, ਚੰਗੀ ਸੋਚ ਨਹੀਂ ਰਹਿੰਦੀ, ਨੈਗੇਟਿਵ ਹੋ ਜਾਂਦੀ ਹੈ। ਸੋ ਸਿਆਣਿਆਂ ਦੀਆਂ ਕਹਾਵਤਾਂ ਇਹ ਸੀ ਵੀ ਜੋ ਕੁਝ ਵੀ ਹੁੰਦਾ ਉਹ ਚੰਗੇ ਲਈ ਹੁੰਦਾ, ਚੰਗੇ ਖਾਤਰ ਹੀ ਹੁੰਦਾ। ਵੀ ਜੇ ਆਪਣਾ ਕੋਈ ਨੁਕਸਾਨ ਹੋ ਗਿਆ, ਹੋ ਸਕਦਾ ਉਸ ਤੋਂ ਬਾਅਦ ਆਪਣਾ ਕੋਈ ਚੰਗਾ ਫਾਇਦਾ ਹੋਣਾ ਹੋਵੇ। ਸੋ ਇਹ ਇੱਕ ਰਾਜੇ ਨਾਲ ਗੱਲ ਜੁੜੀ ਹੋਈ ਕਹਾਵਤ। ਕਹਿੰਦੇ ਵੀ ਪੁਰਾਣੇ ਸਮਿਆਂ ਦੀ ਗੱਲ ਹੈ ਤੇ ਕਹਿੰਦੇ ਇੱਕ ਰਾਜੇ ਦੀ ਕਹਿੰਦੇ ਉਂਗਲ ਕੱਟੀ ਗਈ। ਤੇ ਇਹ ਕਹਾਵਤਾਂ ਵੀ ਨੇ ਸੁਣਨ ਵਿੱਚ ਵੀ ਉਹਨੇ ਪਰ ਲਿਖੀਆਂ ਨੇ ਹਨਾ। ਤੇ ਕਹਿੰਦੇ ਵੀ ਉਹਨੇ ਆਪਦੇ ਵਜ਼ੀਰ ਨੂੰ ਦੱਸਿਆ ਵੀ ਵਜ਼ੀਰ ਸਾਹਿਬ, ਮੇਰੀ ਤਾਂ ਉਂਗਲ ਕੱਟੀ ਗਈ। ਤਾਂ ਅੱਗੋਂ ਉਹਦਾ ਵਜ਼ੀਰ ਕਹਿੰਦਾ ਵੀ ਚੰਗਾ ਹੀ ਹੋਇਆ ਜੀ। ਰਾਜੇ ਨੂੰ ਗੁੱਸਾ ਚੜ੍ਹ ਗਿਆ, ਉਹ ਕਹਿੰਦਾ ਮੇਰੀ ਉਂਗਲ ਕੱਟੀ ਗਈ, ਤੂੰ ਕਹਿੰਦਾ ਵੀ ਚੰਗਾ ਹੀ ਹੋਇਆ। ਤੇ ਉਹ ਕਹਿੰਦਾ ਰਾਜਾ ਸਾਹਿਬ, ਜੋ ਵੀ ਹੁੰਦਾ ਚੰਗੇ ਲਈ ਹੁੰਦਾ, ਤੇ ਹੋ ਸਕਦਾ ਕਹਿੰਦਾ ਵੀ ਇਹਦੇ ਨਾਲ ਇਹਦੇ ਨਾਲ ਤੁਹਾਡਾ ਕੋਈ ਫਾਇਦਾ ਹੋਣਾ ਹੋਵੇ। ਉਹ ਕਹਿੰਦਾ ਮੇਰਾ ਕੀ ਫਾਇਦਾ ਹੋਊਗਾ, ਮੇਰੀ ਤਾਂ ਉਂਗਲ ਕੱਟੀ ਗਈ, ਮੇਰਾ ਤਾਂ ਅੰਗ ਕੱਟਿਆ ਗਿਆ। ਤੇ ਉਹਨੂੰ ਗੁੱਸਾ ਚੜ੍ਹਿਆ, ਉਹਨੇ ਆਪਦੇ ਸਿਪਾਹੀਆਂ ਨੂੰ ਕਿਹਾ ਵੀ ਇਹਨੂੰ ਸਜ਼ਾ ਦਿਓ, ਇਹ ਮੇਰੇ ਬਾਰੇ ਮਾੜਾ ਬੋਲੇ ਤੇ ਇਹਨੂੰ ਚੱਕ ਕੇ ਜੇਲ੍ਹ ਸੁੱਟ ਦਿਓ। ਤੋ ਉਹਦੇ ਸਿਪਾਹੀਆਂ ਨੇ ਕੀ ਕਰਿਆ ਵੀ ਚੱਕ ਕੇ ਉਹਨੂੰ, ਉਹਦੇ ਵਜ਼ੀਰ ਨੂੰ ਜਿਹੜਾ ਉਹਦੇ ਨਾਲ ਰਹਿੰਦਾ ਸੀ ਚੌਵੀ ਘੰਟੇ, ਉਹਨੂੰ ਜੇਲ੍ਹ ਸੁੱਟਤਾ। ਸੋ ਕੁਝ ਸਮੇਂ ਬਾਅਦ ਕਹਿੰਦੇ ਰਾਜਾ ਠੀਕ ਹੋਇਆ, ਤੰਦਰੁਸਤ ਹੋਇਆ ਤੇ ਰਾਜਿਆਂ ਨੂੰ ਇਹਨਾਂ ਨੂੰ ਸ਼ਿਕਾਰ ਖੇਡਣ ਦੀ ਆਦਤ ਹੁੰਦੀ ਹੁੰਦੀ ਹੈ। ਤੋ ਉਹਨੂੰ ਆਦਤ ਸੀ ਕਹਿੰਦੇ ਸ਼ਿਕਾਰ ਖੇਡਣ ਦੀ। ਸੋ ਉਹ ਅੱਗੇ ਤਾਂ ਉਹਦੇ ਨਾਲ ਵਜ਼ੀਰ ਹੁੰਦਾ ਤੇ ਉਹ ਹੁਣ ਵਜ਼ੀਰ ਉਹਦਾ ਜੇਲ੍ਹ 'ਚ ਸੀਗਾ, ਹੁਣ ਇਕੱਲਾ ਹੀ ਰਾਜਾ ਕਹਿੰਦੇ ਸ਼ਿਕਾਰ ਖੇਡਣ ਵਗ ਗਿਆ। ਤੇ ਕਿਤੇ ਉਹਨੂੰ ਮਤਲਬ ਵੀ ਦੂਰ ਲੰਘ ਗਿਆ ਉਹ, ਕਿਤੇ ਉਹਨੂੰ ਰਾਤ ਪੈ ਗਈ ਤੇ ਸ਼ਿਕਾਰ ਦੇ ਪਿੱਛੇ ਸ਼ਿਕਾਰ ਉਹਨੂੰ ਨਾ ਮਿਲਿਆ, ਭਟਕਦਾ ਰਿਹਾ, ਦੂਰ ਤੱਕ ਜਾਂਦਾ ਰਿਹਾ ਕਿਤੇ ਨਾ। ਤੇ ਦੂਰ ਕਿਤੇ ਨੇੜੇ ਕਿਸੇ ਹੋਰ ਪਿੰਡ ਦੇ ਵਿੱਚ ਕੋਈ ਮਤਲਬ ਵੀ ਪਿੰਡ ਵਾਲਿਆਂ ਨੇ ਬਲੀ ਦੇਣੀ ਸੀ। ਅੱਗੇ ਲਾ ਇਲਾਜ ਰੋਗ ਹੁੰਦੇ, ਅਨਪੜ੍ਹਤਾ ਹੁੰਦੀ, ਰੋਗ ਲਾ ਇਲਾਜ ਹੁੰਦੇ, ਤਾਂ ਜਿਹੜੇ ਤਾਂਤਰਿਕ ਮੰਤਰਿਕ ਹੁੰਦੇ ਉਹ ਬਲੀਆਂ ਦਵਾ ਦਿੰਦੇ ਵੀ ਆਹ ਤੁਹਾਡੇ ਜਿਹੜੇ ਮਤਲਬ ਵੀ ਰੋਗ ਦਾ ਇਲਾਜ ਹੋ ਜੂਗਾ। ਉਹ ਬੰਦਿਆਂ ਦੀ ਜਾਂ ਪਸ਼ੂਆਂ ਦੀ, ਜਾਨਵਰਾਂ ਦੀ ਬਲੀ ਦਵਾ ਦਿੰਦੇ। ਸੋ ਉਸ ਤਰ੍ਹਾਂ ਦੀ ਕੋਈ ਸੇ ਰੀਤ ਕਾਰਨ ਉੱਥੋਂ ਦੇ ਨੇੜੇ ਕਿਸੇ ਪਿੰਡ ਦੇ ਵਿੱਚ ਬਲੀ ਦੇਣੀ ਸੀ। ਤੇ ਉਹ ਪਿੰਡ ਵਾਲਿਆਂ ਨੇ ਸੋਚਿਆ ਸੀ ਵੀ ਆਪਾਂ ਪਿੰਡ ਦੇ ਬੰਦੇ ਦੀ ਕਿਸੇ ਦੀ ਬਲੀ ਨਹੀਂ ਦਿੰਦੇ, ਇਨਸਾਨ ਦੀ ਬਲੀ ਦੇਣੀ ਸੀ। ਜੇ ਆਪਾਂ ਬਲੀ ਦੇਣੀ ਹੈ ਤਾਂ ਆਪਾਂ ਤੜਕੇ ਜਿਹੜਾ ਸਵੇਰੇ ਬੰਦਾ ਆਪਣੇ ਪਿੰਡ ਦੇ ਵਿੱਚ ਐਂਟਰ ਹੋਊਗਾ ਸਾਰਿਆਂ ਨੂੰ ਪਹਿਲਾਂ, ਪਹਿਲਾ ਬੰਦਾ ਵੀ ਉਹ ਕੋਈ ਵੀ ਹੋਵੇ, ਉਹਦੀ ਬਲੀ ਦੇ ਦਿਆਂਗੇ। ਸੋ ਸਾਰੇ ਪਿੰਡ ਵਾਲਿਆਂ ਨੇ ਇਹ ਮੱਥੀ ਹੋਈ ਸੀ। ਅਤੇ ਰਾਜਾ ਘੁੰਮਦਾ ਘੁੰਮਦਾ ਉਸ ਪਿੰਡ ਦੇ ਨੇੜੇ ਵਗ ਗਿਆ ਅਤੇ ਉਹਨੇ ਦੇਖਿਆ ਵੀ ਆਪਾਂ ਨੂੰ ਸ਼ਿਕਾਰ ਤਾਂ ਚਲੋ ਨਹੀਂ ਮਿਲਿਆ ਨਾ, ਵੀ ਆਹ ਪਿੰਡ ਨੇੜੇ ਆ ਗਿਆ ਯਾਰ, ਇੱਥੇ ਆਪਾਂ ਦਸ ਮਿੰਟ ਆਰਾਮ ਵੀ ਕਰ ਲਾਂਗੇ ਨਾ, ਥੱਕੇ ਹਾਂ ਸਾਰੀ ਰਾਤ ਦੇ ਭੱਜੇ ਫਿਰੇ ਅਤੇ ਵੀ ਕੁਛ ਖਾਣ ਨੂੰ ਵੀ ਮਿਲ ਸਕਦਾ, ਪਾਣੀ ਧਾਣੀ ਜਾਂ ਕੁਛ ਵੀ ਉਹਨਾਂ ਨੂੰ ਕੁਛ ਖਾਣ ਨੂੰ ਵੀ ਮਿਲ ਸਕਦਾ। ਅਤੇ ਉਹ ਰਾਜਾ ਉਸ ਪਿੰਡ ਦੇ ਵਿੱਚ ਐਂਟਰ ਹੋ ਗਿਆ ਸੀ ਇਕੱਲਾ। ਤਾਂ ਉਹ ਮਤਲਬ ਵੀ ਪਹਿਰੇਦਾਰ ਜਿਹੜੇ ਬਹਾਏ ਹੋਏ ਸੀਗੇ ਅਤੇ ਪਹਿਰੇ 'ਤੇ ਵੀ ਮਤਲਬ ਜਿਹੜਾ ਪਹਿਲਾਂ ਬੰਦਾ ਐਂਟਰ ਹੋਊਗਾ ਉਹਨੂੰ ਫੜਨਾ, ਫੜ ਕੇ ਉਹਦੀ ਬਲੀ ਦੇਣੀ। ਤਾਂ ਉਹ ਜਿਹੜੇ ਸੀਗੇ ਰਾਖੀ ਦੇ ਵੀ ਯਾਰ, ਉਹਨਾਂ ਨੇ ਫੜ ਲਿਆ। ਉਹਨੇ ਬਥੇਰਾ ਕਿਹਾ ਵੀ ਮੈਂ ਰਾਜਾ, ਉਹਨਾਂ ਨੇ ਮੰਨੀ ਨਹੀਂ। ਉਹ ਕਹਿੰਦੇ ਵੀ ਤੂੰ ਰਾਜਾ ਚਾਹੇ ਕੁਛ ਵੀ ਆ, ਤੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਸਾਡੇ ਪਿੰਡ 'ਚ ਬਲੀ ਦੇਣੀ ਹੈ ਬਾਹਰੋਂ ਆਉਂਦੇ ਬੰਦੇ ਦੀ, ਅਤੇ ਤੂੰ ਤਾਂ ਕਹਿੰਦਾ ਮੈਂ ਰਾਜਾ। ਉਹ ਕਹਿੰਦਾ ਵੀ ਨਹੀਂ, ਮੈਂ ਸੱਚੀ ਓ ਰਾਜਾ, ਪਰ ਉਹਦੀ ਕਿਸੇ ਨੇ ਮੰਨੀ ਨਹੀਂ। ਉਹ ਜਿੱਥੇ ਉਹਦੀ ਬਲੀ ਦੇਣੀ ਸੀ ਉੱਥੇ ਲੈ ਗਏ ਫੜ ਕੇ। ਅਤੇ ਜਿਹੜਾ ਇਹਨਾਂ ਨੇ ਕੋਈ ਕਰਨਾ ਹੁੰਦਾ ਉਹਦਾ ਪਹਿਲਾਂ ਕੋਈ ਮੰਤਰ ਸੰਤਰ ਪੜ੍ਹਨਾ ਹੁੰਦਾ, ਉਹ ਪੜ੍ਹਿਆ। ਅਤੇ ਜਦੋਂ ਚਲੋ ਵੀ ਕਹਿੰਦੇ ਲਿਆਓ ਜਿਹੜਾ ਬੰਦਾ ਆਪਾਂ ਪਹਿਲਾਂ ਫੜਿਆ ਪਿੰਡ ਦੇ ਵਿੱਚ ਐਂਟਰ ਹੁੰਦਾ ਉਹਦੀ ਬਲੀ ਦਈਏ। ਅਤੇ ਜਦੋਂ ਉੱਥੇ ਲੈ ਕੇ ਤਾਂ ਦੇਖਿਆ ਉਹਨਾਂ ਨੇ ਵੀ ਰਾਜੇ ਦੀ ਉਂਗਲ ਕੱ ਵੀ ਉਂਗਲ ਕੱਟੀ ਹੋਈ ਜਿਹੜਾ ਪਹਿਲਾ ਬੰਦਾ ਆਪਾਂ ਫੜਿਆ ਨਾ। ਤਾਂ ਉਹ ਜਿਹੜੇ ਬੰਦੇ ਦਾ ਅੰਗ ਕੱਟਿਆ ਹੋਵੇ, ਕਹਿੰਦੇ ਵੀ ਇਹ ਇਹ ਮੰਨਣ ਵਾਲੀ ਤਾਂ ਪਤਾ ਨਹੀਂ ਹੈ ਪਤਾ ਨਹੀਂ ਨਹੀਂ, ਅਤੇ ਇਹ ਲੋਕ ਮੰਨਦੇ ਵੀ ਜਿਹੜੇ ਦਾ ਅੰਗ ਕੱਟਿਆ ਹੋਵੇ ਉਹਦੀ ਬਲੀ ਨਹੀਂ ਦਿੱਤੀ ਜਾ ਸਕਦੀ। ਇਸੇ ਤਰ੍ਹਾਂ ਹੀ ਫਾਂਸੀ ਦੇ ਵਿੱਚ ਹੁੰਦਾ। ਫਾਂਸੀ ਦੇਣ ਵੇਲੇ ਜੇ ਕਹਿੰਦੇ ਬੰਦਾ ਤੰਦਰੁਸਤ ਹੈ ਤਾਂ ਉਹਦੀ ਸਾਰੀ ਚੈੱਕਅਪ ਹੁੰਦਾ, ਫਿਰ ਉਹਦੀ ਫਾਂਸੀ ਦਿੱਤੀ ਜਾਂਦੀ। ਜੇ ਉਹਨੂੰ ਕੋਈ ਪ੍ਰੋਬਲਮ ਹੈਗੀ ਹੈ ਤਾਂ ਫਿਰ ਉਹਦੀ ਫਾਂਸੀ ਕਹਿੰਦੇ ਟਲ ਜਾਂਦੀ ਹੁੰਦੀ ਹੈ। ਉਹ ਇਸੇ ਤਰ੍ਹਾਂ ਹੀ ਮਤਲਬ ਵੀ ਉਹਨਾਂ ਨੇ ਜਦੋਂ ਦੇਖਿਆ ਵੀ ਰਾਜੇ ਤਾਂ ਉਂਗਲ ਕੱਟੀ ਹੋਈ ਹੈ, ਉਹ ਕਹਿੰਦੇ ਵੀ ਬਲੀ ਦੇਣ ਵਾਲਾ ਕਹਿੰਦਾ ਵੀ ਨਹੀਂ, ਇਹਦੀ ਬਲੀ ਨਹੀਂ ਦਿੱਤੀ ਜਾ ਸਕਦੀ, ਇਹਦਾ ਅੰਗ ਪਹਿਲਾਂ ਹੀ ਕੱਟਿਆ, ਇਹਨੂੰ ਛੱਡ ਦਿਓ। ਉਹ ਜਦੋਂ ਛੁੱਟਿਆ ਰਾਜਾ, ਉਹਨੇ ਸ਼ੁਕਰ ਮਨਾਇਆ ਵੀ ਸ਼ੁਕਰ ਹੈ ਮੇਰਾ ਅੰਗ ਕੱਟਿਆ ਗਿਆ ਸੀ ਪਹਿਲਾਂ ਹੀ, ਮੈਂ ਤਾਂ ਮੇਰੀ ਅੱਜ ਬਲੀ ਨਹੀਂ, ਮੈਂ ਪਿੰਡ ਮੂਹਰੇ ਮੇਰਾ ਕੀ ਜ਼ੋਰ ਸੀ, ਮੇਰੀ ਬਲੀ ਦੇ ਦਿੰਦੇ। ਤਾਂ ਉਹਦੇ ਉਹ ਗੱਲ ਵੀ ਯਾਦ ਆ ਗਈ ਜਿਹੜੀ ਵਜ਼ੀਰ ਨੇ ਕਹੀ ਸੀ। ਬਈ ਉਹਨੇ ਸੋਚਿਆ ਰਾਜੇ ਨੇ ਵੀ ਯਾਰ ਆਪਾਂ ਤਾਂ ਬੜਾ ਧੱਕਾ ਕਰਿਆ ਵਜ਼ੀਰ ਨਾਲ, ਵਜ਼ੀਰ ਨੇ ਤਾਂ ਚੰਗੀ ਗੱਲ ਹੀ ਕਹੀ ਸੀ ਵੀ ਉਹਨੇ ਕਿਹਾ ਸੀ ਵੀ ਹੋ ਸਕਦਾ ਕੋਈ ਤੁਹਾਡਾ ਫਾਇਦਾ ਹੀ ਹੋਣਾ ਹੋਵੇ, ਚੰਗਾ ਹੀ ਹੋਣਾ ਹੋਵੇ, ਅਤੇ ਆਹ ਅੱਜ ਚੰਗਾ ਹੋ ਗਿਆ ਵੀ ਆਪਾਂ ਬਲੀ ਤੋਂ ਬਚ ਗਏ, ਨਹੀਂ ਆਪਣੀ ਬਲੀ ਦਿੱਤੀ ਜਾ ਸਕਦੀ ਸੀ। ਤਾਂ ਉਹਨੇ ਜਾ ਕੇ ਵਜ਼ੀਰ ਨੂੰ ਕਿਹਾ ਵੀ ਵਜ਼ੀਰ ਸਾਹਿਬ, ਮੈਂ ਤੁਹਾਡੇ ਨਾਲ ਬਹੁਤ ਧੱਕਾ ਕੀਤਾ, ਤੁਹਾਡੀ ਗੱਲ ਸਹੀ ਸੀ, ਮੈਂ ਤੁਹਾਨੂੰ ਤੁਹਾਡੀ ਗੱਲ 'ਤੇ ਗੁੱਸਾ ਕਰਕੇ ਮੈਂ ਤੁਹਾਨੂੰ ਜੇਲ੍ਹ 'ਚ ਸੁੱਟਤਾ। ਤਾਂ ਵਜ਼ੀਰ ਕਹਿੰਦਾ, ਰਾਜਾ ਸਾਹਿਬ, ਇਹ ਵੀ ਤੁਸੀਂ ਚੰਗਾ ਹੀ ਕੀਤਾ ਜਿਹੜਾ ਮੈਨੂੰ ਜੇਲ੍ਹ 'ਚ ਸੁੱਟਤਾ। ਉਹ ਕਹਿੰਦਾ, ਇਹ ਕਿਵੇਂ ਚੰਗਾ ਕੀਤਾ? ਉਹ ਕਹਿੰਦਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜੋ ਵੀ ਹੁੰਦਾ ਉਹ ਚੰਗੇ ਖਾਤਰ ਹੀ ਹੁੰਦਾ, ਅਤੇ ਹੋ ਸਕਦਾ ਵੀ ਉਦੋਂ ਬਾਅਦ ਕੋਈ ਇਨਸਾਨ ਦਾ ਫਾਇਦਾ ਹੀ ਹੋਣਾ ਹੋਵੇ। ਕਹਿੰਦਾ ਇਹਦੇ 'ਚ ਕੀ ਫਾਇਦਾ? ਕਹਿੰਦਾ ਇਹਦੇ 'ਚ ਇਹ ਫਾਇਦਾ, ਦੇਖੋ ਜੇ ਤੁਸੀਂ ਮੈਨੂੰ ਕਹਿੰਦਾ ਜੇਲ੍ਹ 'ਚ ਨਾ ਸੁੱਟਦੇ ਤਾਂ ਮੈਂ ਤੁਹਾਡੇ ਨਾਲ ਹੀ ਹੋਣਾ ਸੀ, ਕਹਿੰਦਾ ਹਾਂ। ਤਾਂ ਕਹਿੰਦਾ ਤੁਹਾਡੀ ਤਾਂ ਕੱਟੀ ਹੋਈ ਸੀ ਉਂਗਲ, ਤੁਸੀਂ ਤਾਂ ਬਲੀ ਤੋਂ ਬਚ ਜਾਣੀ ਸੀ, ਮੈਨੂੰ ਬਲੀ ਉਹਨਾਂ ਨੇ ਜ਼ਰੂਰ ਦੇ ਦੇਣੀ ਸੀ। ਸੋ ਤੁਸੀਂ ਕਹਿੰਦਾ ਮੈਨੂੰ ਜੇਲ੍ਹ 'ਚ ਸੁੱਟਿਆ, ਮੈਂ ਵੀ ਬਲੀ ਤੋਂ ਬਚ ਗਿਆ ਅਤੇ ਤੁਸੀਂ ਵੀ ਬਚ ਗਏ। ਸੋ ਇਹ ਗੱਲਾਂ ਠੀਕ ਨੇ, ਮਤਲਬ ਵੀ ਜੋ ਕੁਛ ਹੁੰਦਾ ਚੰਗੇ ਖਾਤਰ ਹੀ ਹੁੰਦਾ ਹੁੰਦਾ। ਅਤੇ ਜੇ ਕੋਈ ਆਪਣਾ ਥੋੜ੍ਹਾ ਬਹੁਤਾ ਨੁਕਸਾਨ ਹੁੰਦਾ ਜਾਂ ਆਪਾਂ ਨੂੰ ਕਿਸੇ ਗੱਲ ਦਾ ਕੋਈ ਘਾਟਾ ਪੈਂਦਾ ਜਾਂ ਕੋਈ ਕੁਛ ਵੀ ਹੈ ਨਾ, ਜਾਂ ਆਪਣਾ ਕੋਈ ਕੰਮ ਬਣਦਾ ਰਹਿ ਜਾਂਦਾ, ਤਾਂ ਉਹਦੇ 'ਤੇ ਆਪਾਂ ਨੂੰ ਬਾਹਲੀ ਨੈ ਨੈਗੇਟਿਵ ਸੋਚ ਨਹੀਂ ਸੋਚਣੀ ਚਾਹੀਦੀ, ਬਾਹਲੀ ਮਾੜੀ ਸੋਚ ਨਹੀਂ ਰੱਖਣੀ ਚਾਹੀਦੀ। ਸੋ ਅੱਗੇ ਲਈ ਚੰਗਾ ਸੋਚਣਾ ਚਾਹੀਦਾ। ਜੇ ਆਪਾਂ ਅੱਗੇ ਲਈ ਚੰਗਾ ਸੋਚਾਂਗੇ ਤਾਂ ਚੰਗਾ ਹੀ ਹੋਊਗਾ। ਸੋ ਧੰਨਵਾਦ।